ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿਆਸਤ 'ਚ ਹਰ ਕਦਮ ਤੇ ਇਮਤਿਹਾਨ ਹੁੰਦਾ ਹੈ, ਹਰ ਰੋਜ਼ ਪ੍ਰੀਖਿਆ ਹੁੰਦੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹੋਰ ਵੱਡਾ ਇਮਤਿਹਾਨ ਆਉਣ ਵਾਲਾ ਹੈ, ਇੱਕ ਹੋਰ ਜਿਮਨੀ ਚੋਣ, ਤਰਨ ਤਾਰਨ ਦੀ ਜਿਮਨੀ ਚੋਣ, 2027 ਦਾ ਸੈਮੀਫਾਈਨਲ ਕਹਿ ਲਵੋ। ਸਿਆਸੀ ਹਵਾ ਦਾ ਰੁਖ ਪਤਾ ਲੱਗੂਗਾ ਤਰਨ ਤਾਰਨ ਦੀ ਜਿਮਨੀ ਚੋਣ ਤੋਂ, ਔਰ ਸਾਰੀ ਪਾਰਟੀਆਂ ਲਈ, ਸਾਰਿਆਂ ਲਈ ਇਹ ਬੜੇ ਇੰਪੋਰਟੈਂਟ ਹੈ ਤੇ ਖਾਸ ਤੌਰ ਤੇ ਬਾਦਲ ਦਲ ਲਈ ਬਹੁਤ ਇੰਪੋਰਟੈਂਟ ਹੈ, ਸੁਖਬੀਰ ਸਿੰਘ ਬਾਦਲ ਲਈ, ਸ਼੍ਰੋਮਣੀ ਅਕਾਲੀ ਦਲ ਬਾਦਲ ਲਈ। ਕਿਉਂ? ਕਿਉਂਕਿ ਲਗਾਤਾਰ ਹਾਰਾਂ ਤੋਂ ਬਾਅਦ ਜੇ ਉਹਨਾਂ ਨੇ ਆਪਣੀ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਹੈ ਤਾਂ ਇਹ ਜਿਹੜੀ ਜਿਮਨੀ ਚੋਣ ਜਿੱਤਣੀ ਪਏਗੀ, ਪਰ ਬੜਾ ਮੁਸ਼ਕਲ ਆ ਹੁਣ, ਕਿਉਂਕਿ ਹੁਣ ਕੀ ਹੋਇਆ, ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦੀ ਐਂਟਰੀ ਹੋ ਗਈ, ਯਾਨੀ ਅਮ੍ਰਿਤਪਾਲ ਸਿੰਘ ਦੀ ਐਂਟਰੀ ਹੋ ਗਈ। ਇਸ ਪਾਰਟੀ ਨੇ ਕਿਹਾ, ਨਵੀਂ ਪਾਰਟੀ ਨੇ, ਕਿ ਅਸੀਂ ਇਹ ਚੋਣ ਲੜਾਂਗੇ। ਇਹਦੇ ਨਾਲ ਸਿੱਧਾ ਨੁਕਸਾਨ ਜਿਹੜਾ ਹੋਣਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੋਣਾ ਹੈ, ਬਾਦਲ ਧੜੇ ਨੂੰ, ਕਿਉਂਕਿ ਵਾਰਸ ਪੰਜਾਬ ਦੇ ਅਕਾਲੀ ਦਲ ਦੇ, ਅਮ੍ਰਿਤਪਾਲ ਦੇ ਅਕਾਲੀ ਦਲ ਦਾ ਪੰਜ ਮੈਂਬਰੀ ਕਮੇਟੀ ਨਾਲ ਤਾਂ ਸਮਝੌਤਾ ਜਾਂ ਗੱਲਬਾਤ ਹੋ ਚੁੱਕੀ ਹੈ। ਤੋ ਇਹਦਾ ਮਤਲਬ ਹੈ ਕਿ ਸਿੱਖ ਬਹੁਗਿਣਤੀ ਵਾਲੇ ਇਸ ਹਲਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਵੱਡੀ ਸਮੱਸਿਆ ਆ ਜਾਣੀ ਹੈ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਇਸ ਵੀਡੀਓ ਦੇ ਵਿੱਚ। ਐਨਾਲਿਸਿਸ ਕਰਾਂਗੇ ਕਿ ਕੌਣ ਆ ਸਕਦਾ ਜਾਂ ਕਿਹਨੂੰ ਜ਼ਿਆਦਾ ਇਹਦੇ ਵਿੱਚ ਪ੍ਰੀਖਿਆ ਦੀ ਘੜੀ ਚੋਂ ਲੰਘਣਾ ਪਵੇਗਾ। ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਅੱਜ ਵੀ ਕਰ ਰਿਹਾ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਜੇ ਆਪਾਂ ਗੱਲ ਕਰੀਏ, ਦੇਖੋ ਇਹ ਕੰਸਟੀਚੁਐਂਸੀ ਜਿਹੜੀ ਹੈ, ਇਹ ਹਲਕਾ ਜਿਹੜਾ ਹੈ, ਇਹ 117 ਹਲਕੇ ਨੇ ਜਿਹੜੇ ਪੰਜਾਬ ਦੇ ਵਿਧਾਨ ਸਭਾ ਹਲਕੇ, ਉਹਨਾਂ ਚੋਂ 21 ਨੰਬਰ ਇਹ ਹਲਕਾ ਹੈ। ਤੇ ਜੇ ਹੁਣ ਵੋਟਾਂ ਦੀ ਗੱਲ ਕਰੀਏ, ਇੱਥੇ ਪਿਛਲੀ ਵਿਧਾਨ ਸਭਾ ਦੇ ਹਿਸਾਬ ਨਾਲ 1,98,446 ਜਿਹੜੀਆਂ ਵੋਟਾਂ ਇਸ ਹਲਕੇ ਦੇ ਵਿੱਚ ਹੈ।
ਤੇ ਭਾਵੇਂ ਕਿ ਇਹ ਹਲਕਾ ਜਿਹੜਾ ਹੈ, ਇਸ ਨੂੰ ਜਿੱਤੇ ਤਾਂ ਕਸ਼ਮੀਰ ਸਿੰਘ ਸੋਹਲ ਸੀ। ਕਸ਼ਮੀਰ ਸਿੰਘ ਸੋਹਲ ਡਾਕਟਰ ਸਾਹਿਬ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਸੀ, ਵਾਹਵਾ ਵੋਟਾਂ ਲੈ ਗਏ ਸੀ ਉਹ, 40%, 52,935 ਵੋਟਾਂ ਪਈਆਂ ਸੀ। ਅਕਾਲੀ ਦਲ ਨੂੰ ਪਈਆਂ ਸੀ 39,347 ਵੋਟਾਂ, ਯਾਨੀ 30% ਵੋਟਾਂ ਪਈਆਂ ਸੀ। ਧਰਮਵੀਰ ਅਗਨੀਹੋਤਰੀ 26,555 ਵੋਟਾਂ ਲੈ ਕੇ ਗਏ ਸੀ ਕਾਂਗਰਸ ਦੇ, 20% ਪਈਆਂ ਸੀ। ਮਤਲਬ ਕਿ ਇਹ ਕਸ਼ਮੀਰ ਸਿੰਘ ਸੋਹਲ ਸਭ ਤੋਂ ਜ਼ਿਆਦਾ ਵੋਟਾਂ ਲੈ ਗਏ ਸੀ। ਪਰ ਇਹਦਾ ਮਤਲਬ ਇਹ ਨਹੀਂ ਹੈ, 17 ਦੇ ਵਿੱਚ ਧਰਮਵੀਰ ਅਗਨੀਹੋਤਰੀ 59% ਵੋਟਾਂ ਲੈ ਕੇ ਜਿੱਤੇ ਸੀ। ਉਦੋਂ ਫਿਰ ਦੂਜੇ ਨੰਬਰ ਤੇ ਸੀ ਹਰਮੀਤ ਸਿੰਘ ਸੰਧੂ, ਉਹਨੂੰ 45,000, ਉਹ ਅਕਾਲੀ ਦਲ ਦਾ 45,165 ਵੋਟਾਂ ਲੈ ਗਿਆ ਸੀ। ਮਤਲਬ ਕਿ ਅਕਾਲੀ ਦਲ ਦੀ ਵੋਟ ਉੱਥੇ ਹੈ, ਦੋ ਨੰਬਰ ਤੇ ਰਿਹਾ, ਚਾਹੇ ਜਿੱਤਿਆ ਕਸ਼ਮੀਰ ਸਿੰਘ ਸੋਹਲ, ਚਾਹੇ ਅਗਨੀਹੋਤਰੀ। ਹਰਮੀਤ ਸਿੰਘ ਸੰਧੂ ਵਾਹਵਾ ਵੋਟਾਂ ਲੈ ਕੇ ਜਾਂਦਾ ਰਿਹਾ, ਪਰ ਹੁਣ ਹਾਲਾਤ ਵੱਖਰੇ ਨੇ ਕਿਉਂਕਿ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿੱਚ ਨਹੀਂ ਹੈ। ਖੈਰ, ਹੁਣ ਕਿਉਂ ਜ਼ਿਆਦਾ ਪ੍ਰੋਬਲਮ ਆ ਗਈ, ਜਿਹਦਾ ਜ਼ਿਆਦਾ ਜ਼ਰੂਰਤ ਹੈ ਜੇ ਅਕਾਲੀ ਦਲ ਦੇ ਐਂਗਲ ਤੋਂ ਆਪਾਂ ਐਨਾਲਿਸਿਸ ਕਰੀਏ, ਉਹ ਹੈ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦਾ ਹੈ, ਜਿਹੜਾ ਕਿ ਅਮ੍ਰਿਤਪਾਲ ਸਿੰਘ ਦਾ ਹੈ, ਜਿਹੜਾ ਅਮ੍ਰਿਤਪਾਲ ਸਿੰਘ ਤੁਹਾਨੂੰ ਪਤਾ ਹੈ ਕਿ ਉਹ ਇੱਥੋਂ ਵਾਹਵਾ ਵੋਟਾਂ ਲੈ ਕੇ ਉਹਨੇ ਜਿੱਤਿਆ ਸੀ, 40%, 40,000 ਤੋਂ ਵੱਧ ਵੋਟਾਂ ਇਸ ਹਲਕੇ ਚੋਂ ਲਈਆਂ ਸੀ। ਇਹ ਖਡੂਰ ਸਾਹਿਬ ਦੇ ਸੰਸਦ ਦੀ ਮੈਂ ਗੱਲ ਕਰ ਰਿਹਾ, ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ, NSA ਦੇ ਅੰਡਰ। ਸਭ ਤੋਂ ਵੱਧ ਵੋਟਾਂ ਲਈਆਂ ਸੀ ਉਸਨੇ, 1,79,000 ਵੋਟਾਂ ਜੇਲ੍ਹ 'ਚ ਬੈਠੇ ਨੂੰ ਪਈਆਂ ਸੀ, ਜਿਹਦੀ ਕੋਈ ਆਪਣੀ ਪਾਰਟੀ, ਕੋਈ ਕੇਡਰ ਕੁਛ ਨਹੀਂ ਸੀ, ਸਿਰਫ ਪੇਪਰ ਭਰੇ ਤੇ ਜਿੱਤ ਲੋਕਾਂ ਨੇ ਦਵਾਤੀ ਸੀ। ਦੋ ਬੰਦੇ ਇਸ ਤਰ੍ਹਾਂ ਜਿੱਤੇ, ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਤੇ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਦੇ ਹਲਕੇ ਤੋਂ ਅਮ੍ਰਿਤਪਾਲ ਸਿੰਘ। 1,79,000 ਸਭ ਤੋਂ ਵੱਧ ਵੋਟਾਂ ਨੂੰ ਪਈਆਂ ਸੀ ਤੇ ਇਸ ਹਲਕੇ 'ਚੋਂ ਵੋਟਾਂ ਪਈਆਂ ਸੀ 40,430 ਵੋਟਾਂ। ਯਾਨੀ ਦੂਜੇ ਪਾਸੇ ਆਇਆ ਸੀ ਕੁਲਦੀਪ ਸਿੰਘ ਜੀਰਾ ਕਾਂਗਰਸ ਦਾ, ਜਿਹਨੂੰ 20,000 ਤੋਂ ਵੱਧ ਵੋਟਾਂ ਪਈਆਂ ਸੀ। ਲਾਲਜੀਤ ਭੁੱਲਰ ਤੀਜੇ ਨੰਬਰ ਤੇ ਸੀ, ਜਿਹਨੂੰ 19,000 ਵੋਟਾਂ ਪਈਆਂ ਸੀ। ਮਤਲਬ ਕਿ ਇਹ ਹਲਕੇ ਦੇ ਵਿੱਚ ਖਡੂਰ ਸਾਹਿਬ ਦੇ ਸਾਂਸਦ ਅਮ੍ਰਿਤਪਾਲ ਸਿੰਘ ਨੂੰ ਸਭ ਤੋਂ ਵੱਧ ਵੋਟਾਂ ਪਈਆਂ। ਹੁਣ ਉਹ ਆਪਣੀ ਪਾਰਟੀ ਜਿਹੜੀ ਹੈ ਬਣਾ ਕੇ ਇਹਦੇ ਮੈਦਾਨ 'ਚ ਉਤਰ ਰਹੇ ਨੇ। ਹੁਣ ਦੋ ਗੱਲਾਂ ਨੇ। ਦੇਖੋ, ਇਹ ਪਾਰਟੀ ਤਾਂ ਜਨਵਰੀ 'ਚ ਬਣੀ ਹੈ, 14 ਜਨਵਰੀ ਨੂੰ ਬਣੀ ਸੀ ਇਹ ਪਾਰਟੀ। ਇਹ ਤਾਂ ਜੇਲ੍ਹ 'ਚ ਹੈ। ਪਾਰਟੀ ਦਾ ਐਲਾਨ ਤਾਂ ਕੀਤਾ ਸੀ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਕਿ ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਪਾਰਟੀ ਬਣਾ ਰਹੇ ਹਾਂ ਇਹ 27 ਦੇ ਵਿੱਚ ਚੋਣਾਂ ਲੜੇਗੀ, ਲੇਕਿਨ ਇਹ ਜਿਮਨੀ ਚੋਣ ਆ ਗਈ, ਉਦੋਂ ਕੀ ਪਤਾ ਸੀ ਵੀ ਜਿਮਨੀ ਚੋਣ ਵੀ ਆ ਸਕਦੀ ਹੈ। ਤੇ ਹੁਣ ਇਹਦੇ ਨਾਲ ਕੀ ਹੋਏਗਾ? ਇੱਕ ਤਾਂ ਪੰਜ ਮੈਂਬਰੀ ਕਮੇਟੀ, ਪਿੱਛੇ ਤੁਹਾਡੇ ਯਾਦ ਹੋਊ, ਪੰਜ ਮੈਂਬਰੀ ਕਮੇਟੀ ਇਹਨਾਂ ਦੇ ਅਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਮਿਲੀ ਸੀ, ਤਰਸੇਮ ਸਿੰਘ, ਉਹਨਾਂ ਦੇ ਪਿੰਡ ਉੱਥੇ ਗਏ ਸੀ ਤੇ ਉੱਥੇ ਬੈਠ ਕੇ ਗੱਲਬਾਤ ਹੋਈ ਸੀ ਤੇ ਗੱਲਬਾਤ ਤੋਂ ਬਾਅਦ ਅੰਡਰਸਟੈਂਡਿੰਗ ਬਣ ਗਈ ਸੀ। ਮਤਲਬ ਕਿ ਇਹਨਾਂ ਦੀ ਅੰਡਰਸਟੈਂਡਿੰਗ ਜਿਹੜੀ ਹੈ ਉਹ ਹੋ ਗਈ ਸੀ ਕਿ ਅਸੀਂ ਇਕੱਠੇ ਹੋ ਕੇ ਕਿਉਂਕਿ ਅਸੀਂ ਪੰਥਕ ਧਿਰ ਹਾਂ, ਇਹ ਸਮਝਦੇ ਸੀ। ਵੈਸੇ ਤਾਂ ਸਾਰੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਅਕਾਲੀ ਦਲ ਵੀ ਕਹਿੰਦਾ, ਲੇਕਿਨ ਇਹ ਜਦੋਂ ਜੱਲੂਪੁਰ ਖੇੜਾ ਗਏ ਉੱਥੇ ਕਾਫੀ ਚਰਚਾ ਹੋਈ ਸੀ ਕਿ ਇਹਨਾਂ ਦੋਨਾਂ ਪਾਰਟੀਆਂ ਦੀ ਜਿਹੜੀ ਪਾਰਟੀ ਬਣ ਰਹੀ ਹੈ ਉਹਦੀ ਤੇ ਇਹ ਪਾਰਟੀ ਜਿਹੜੀ ਬਣ ਚੁੱਕੀ ਹੈ, ਦੋਨਾਂ ਦੀ ਅੰਡਰਸਟੈਂਡਿੰਗ ਹੋ ਗਈ। ਤੇ ਖਾਸ ਤੌਰ ਤੇ ਇਹ ਅੰਡਰਸਟੈਂਡਿੰਗ ਇਸ ਐਂਗਲ ਤੋਂ ਦੇਖੀ ਜਾ ਰਹੀ ਸੀ ਕਿ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੇ ਵਿੱਚ ਇਹ ਜਾਣਗੇ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਦੋ ਧਿਰਾਂ ਪੰਜ ਮੈਂਬਰੀ ਕਮੇਟੀ ਨਹੀਂ ਖੜ੍ਹਾ ਕਰੂ ਤਾਂ ਇਹ ਅਮ੍ਰਿਤਪਾਲ ਦੀ ਮਦਦ ਹੋ ਗਈ, ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਪਹਿਲਾਂ ਹੀ ਹਾਸ਼ੀਏ 'ਤੇ ਹੈ, ਉਹਦਾ ਐਦੂੰ ਵੱਧ ਹਾਸ਼ੀਆ ਕੀ ਹੋ ਸਕਦਾ? ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਹਿੰਦਾ ਸੀ ਨਾ ਕਿ 25 ਸਾਲ ਰਾਜ ਕਰਾਂਗੇ, ਤੇ ਉਸ ਪਾਰਟੀ ਦੇ ਕੋਲ ਇੱਕ ਐਮਐਲਏ ਹੈ, ਉਹ ਵੀ ਬਹੁਤ ਮੁਸੀਬਤ 'ਚ ਹੈ, ਗਨੀਵ ਕੌਰ, ਬਿਕਰਮ ਮਜੀਠੀਆ ਦੀ ਪਤਨੀ। ਮਨਪ੍ਰੀਤ ਇਆਲੀ ਨੂੰ ਕੱਢ ਚੁੱਕੇ ਨੇ, ਉਹ ਤਾਂ ਆਲਰੇਡੀ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹੈ। ਡਾਕਟਰ ਸੁੱਖੀ ਜਿਹੜਾ ਬੰਗੇ ਵਾਲਾ ਐਮਐਲਏ, ਉਹ ਪਾਰਟੀ ਛੱਡ ਚੁੱਕਿਆ। ਤਿੰਨ ਐਮਐਲਏ ਸੀ ਇਹਨਾਂ ਦੇ ਜਿੱਤੇ, ਇੱਕ ਰਹਿ ਗਿਆ। ਜਾਣੀ ਹਾਲ ਇਹ ਹੈ, ਜਿਹੜੇ ਕਹਿੰਦੇ ਸੀ ਕਿ ਅਸੀਂ 25 ਸਾਲ ਰਾਜ ਕਰਨਾ, ਉਹਨਾਂ ਦਾ ਹਾਲ। ਤੇ ਫਿਰ ਲੋਕ ਇਹੀ ਕਹਿੰਦੇ ਨੇ ਕਿ ਬੀਬਾ ਹਰਸਿਮਰਤ ਕੌਰ ਨੇ ਜਿਹੜੀ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਦਾ ਕੱਖ ਨਾ ਰਹੇ, ਕਿਤੇ ਉਹ ਅਰਦਾਸ ਤਾਂ ਨਹੀਂ ਸੁਣੀ ਜਾ ਰਹੀ। ਲੋਕ ਇਹ ਗੱਲ ਵਿਅੰਗ ਨਾਲ ਕਹਿੰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਚਿੰਤਾ ਵੱਧ ਗਈ ਹੈ। ਉਹ ਤਾਂ ਸੋਚਦੇ ਸੀ ਕਿ ਸਾਡੀ ਜਿਹੜੀ ਵੋਟ ਹੈ ਉੱਥੇ ਹੈ 40% ਕੁ ਪਰਸੈਂਟ, ਅਸੀਂ ਕੁਛ ਨਾ ਕੁਛ ਕਰ ਜਾਂਗੇ। ਜਿਹੜੇ ਹੁਣ ਸੁਪਨਾ ਦੇਖ ਰਹੇ ਨੇ ਸੁਖਬੀਰ ਸਿੰਘ ਬਾਦਲ, ਜਦੋਂ ਵੀ ਗੱਲ ਕਰਦੇ ਨੇ ਕਿ 27 ਦੇ ਵਿੱਚ ਅਸੀਂ ਸਰਕਾਰ ਬਣਾਉਣੀ ਹੈ, ਫਿਰ ਅਸੀਂ ਇਹਨਾਂ ਨੂੰ ਦੇਖਾਂਗੇ, ਇਹੋ ਜਿਹੀਆਂ ਗੱਲਾਂ ਕਰਦੇ ਨੇ ਨਾ। ਲੇਕਿਨ ਇਹ ਉਸ ਤੋਂ ਪਹਿਲਾਂ ਇਹ ਝਟਕਾ ਹੀ ਸਮਝੋ ਉਹਨਾਂ ਨੂੰ ਕਿ ਜੇ ਉਹ ਆ ਜਾਂਦਾ ਹੈ, ਇਸ ਸਿੱਖ ਹਲਕੇ ਦੇ ਵਿੱਚੋਂ ਜਿੱਤਣਾ ਫਿਰ ਮੁਸ਼ਕਲ ਹੋ ਜਾਏਗਾ, ਕਿਉਂਕਿ ਬੇਅਦਬੀ ਦਾ ਮਾਮਲਾ ਹਾਲੇ ਲੋਕਾਂ ਦੀ ਮਾਨਸਿਕਤਾ 'ਚ ਪਿਆ ਹੈ, ਉਹ ਨਹੀਂ ਭੁੱਲਿਆ। ਤੇ ਦੂਜਾ ਹੁਣ ਨਵਾਂ ਰੇੜਕਾ ਜਿਹੜਾ ਇਹਨਾਂ ਨੇ ਆਪ ਹੀ ਪਾ ਲਿਆ, ਜਿਹੜਾ ਤਖਤਾਂ ਦਾ ਟਕਰਾਅ ਹੋ ਗਿਆ, 2 ਦਸੰਬਰ ਦਾ ਹੁਕਮਨਾਮਾ ਪੂਰੀ ਤਰ੍ਹਾਂ ਨਹੀਂ ਮੰਨਿਆ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਲੋਕਾਂ ਦੇ ਮਨਾਂ 'ਚ ਪਈਆਂ ਨੇ। ਇਹ ਨਾ ਸਮਝਣ ਲੋਕ ਭੁੱਲ ਜਾਂਦੇ ਨੇ, ਲੋਕ ਨਹੀਂ ਭੁੱਲਦੇ ਹੁੰਦੇ, ਕੋਈ ਵੀ ਗੱਲ ਨਹੀਂ ਲੋਕ ਭੁੱਲਦੇ। ਅੱਜ ਕੱਲ੍ਹ ਤਾਂ ਵੈਸੇ ਨਹੀਂ ਭੁੱਲਣ ਦਿੰਦੇ, ਸੋਸ਼ਲ ਮੀਡੀਆ ਨਹੀਂ ਭੁੱਲਣ ਦਿੰਦਾ, ਹੋਰ ਤਾਂ ਹੋਰ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਵੱਡਾ ਨੁਕਸਾਨ ਹੋ ਸਕਦਾ। ਦੇਖੋ, ਦੂਜੀ ਗੱਲ, ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ, ਉਹ ਪਾਰਟੀ ਅਕਸਰ ਆਪਾਂ ਦੇਖਿਆ ਵੀ ਹੁਣ ਤੱਕ ਇੱਕ ਨੂੰ ਛੱਡ ਕੇ, ਬਰਨਾਲੇ ਦੀ ਸੀਟ ਛੱਡ ਦਈਏ ਜੇ, ਨਹੀਂ ਵਿਧਾਨ ਸਭਾ 'ਚ ਤਾਂ ਸਾਰੀਆਂ ਸੱਤਾਧਾਰੀ ਧਿਰ ਲੈ ਗਈ ਹੈ। ਲੇਕਿਨ ਹੁਣ ਐਂਟੀ ਇਨਕੰਬੈਂਸੀ ਜਿਹੜੀ ਵੋਟ ਹੈ ਉਹ ਵੀ ਹੋਏਗੀ ਨਾ ਹੁਣ, ਕਿਉਂਕਿ 27 ਦੇ ਵਿੱਚ ਇਲੈਕਸ਼ਨ ਥੋੜ੍ਹਾ ਜਿਹਾ ਰਹਿ ਜਾਣਾ, ਜਦੋਂ ਨੂੰ ਹਾਲੇ ਤੱਕ ਤਾਂ ਡਿਕਲੇਅਰ ਨਹੀਂ ਹੋਈ, ਜਦੋਂ ਨੂੰ ਡਿਕਲੇਅਰ ਹੋਣੀ ਆ ਉਦੋਂ ਨੂੰ ਸਾਲ ਸਵਾ ਸਾਲ ਰਹਿ ਜਾਣਾ ਸਾਰਾ ਹੀ, ਅਤੇ ਲੋਕਾਂ ਨੇ ਫਿਰ ਇਹਨਾਂ ਦੀ ਵੋਟ ਪਾਉਣੀ ਆ। ਉਦੋਂ ਤੱਕ ਆਹ ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ ਦੇ ਵਿੱਚ ਬਹੁਤ ਪ੍ਰਚਾਰ ਹੋ ਰਿਹਾ, ਉਹ ਵੀ ਦੇਖਿਆ ਜਾਣਾ, ਅਤੇ ਹੋਰ ਕੋਈ ਮਸਲੇ ਜਿਹੜੇ ਨੇ ਉਹ ਵੀ, ਖਾਸ ਤੌਰ 'ਤੇ ਲਾਅ ਐਂਡ ਆਰਡਰ ਦਾ ਮਸਲਾ ਉਹ ਵੀ ਸਾਹਮਣੇ ਹੈ। ਤੋ ਇੱਕ ਇਹ ਵੀ ਹੈ ਕਿ ਦਿੱਲੀ ਵਾਲਿਆਂ ਦੇ ਦਖਲ ਬਹੁਤ ਹੈ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਰਹੇ ਨੇ। ਇਹ ਜਿਹੜਾ ਵਰਤਾਂਤ ਸਿਰਜਿਆ ਜਾ ਚੁੱਕਿਆ, ਇਹ ਲੋਕਾਂ ਦੇ ਮਨਾਂ 'ਚ ਘਰ ਕਰ ਰਿਹਾ ਕਿ ਕੇਜਰੀਵਾਲ ਹੀ ਸਰਕਾਰ ਚਲਾ ਰਿਹਾ, ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬਾਹਰ ਹੀ ਕੱਢਤਾ, ਇੱਕ ਕਿਸਮ ਦਾ ਸਰੈਂਡਰ ਹੀ ਕਰਤਾ। ਇਸ ਕਿਸਮ ਦੀ ਗੱਲ ਜਿਹੜੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਨੂੰ ਇਹਦਾ ਥੋੜ੍ਹਾ ਨੁਕਸਾਨ ਹੋ ਸਕਦਾ ਹੈ। ਉਸ ਵੇਲੇ ਤਾਂ ਹਵਾ ਚੱਲੀ ਸੀ ਜਦੋਂ ਜਿੱਤੇ ਸੀ। ਰਹਿ ਗਈ ਕਾਂਗਰਸ। ਕਾਂਗਰਸ ਦਾ ਆਪਦੀ ਧੜੇਬੰਦੀ ਨਹੀਂ ਖਤਮ ਹੋਈ ਉਹਨਾਂ ਦੀ। ਜੇ ਲੁਧਿਆਣਾ ਜਿਹਦੇ 'ਚ ਇੰਨਾ ਇਹਨਾਂ ਨੂੰ ਕੌਨਫੀਡੈਂਸ ਸੀ, ਉਹ ਨਹੀਂ ਜਿੱਤ ਸਕੇ, ਤੇ ਹੁਣ ਇਹ ਕਿੱਥੇ, ਮਤਲਬ ਹਾਲਾਂਕਿ ਧਰਮਵੀਰ ਅਗਨੀਹੋਤਰੀ ਵਾਹਵਾ ਵੋਟਾਂ ਲੈ ਕੇ, 52% ਵੋਟਾਂ ਸੀ ਉਹਦੀਆਂ, ਲੇਕਿਨ ਹੁਣ ਹਾਲਾਤ ਵੱਖਰੇ ਨੇ। ਜਿੰਨਾ ਚਿਰ ਕਾਂਗਰਸ ਆਪਣਾ ਲੋਕਾਂ ਦੇ ਮਨਾਂ 'ਚ ਤਾਂ ਇਹੀ ਚੱਲਦਾ ਕਿ ਇਹਨਾਂ ਦਾ ਤੂੰ ਤੜਾਕ ਖਤਮ ਹੀ ਨਹੀਂ ਹੁੰਦੀ, ਇਹ ਇੱਕ ਮਤਲਬ ਇਹ ਲੜਾਈ ਝਗੜਾ ਹੁਣੀ ਕਰੀ ਜਾਂਦੇ ਨੇ, ਇਹ ਫਿਰ ਉਹਨਾਂ ਦੇ ਜਿਹੜਾ ਹੈ ਅਸਰ ਤਾਂ ਪਏਗਾ। ਮਤਲਬ ਕਾਂਗਰਸ, ਆਮ ਆਦਮੀ ਪਾਰਟੀ ਔਰ ਰਹਿ ਗਿਆ ਅਕਾਲੀ ਦਲ। ਅਤੇ ਜਿਹੜਾ ਹੁਣ ਮੈਂ ਜਿਹਦੀ ਜ਼ਿਕਰ ਕਰ ਰਿਹਾ ਅੱਜ ਆਪਾਂ ਅਮ੍ਰਿਤਪਾਲ ਸਿੰਘ ਦਾ, ਉਹ ਤਾਂ ਜੇ ਦੇਖੋ ਲੋਕਾਂ ਦੇ ਮਨਾਂ 'ਚ, ਹਾਲਾਂਕਿ ਸਭ ਨੂੰ ਪਤਾ ਹੈ ਕਿ ਅਮ੍ਰਿਤਪਾਲ 23 ਅਪ੍ਰੈਲ ਨੂੰ ਉਦੋਂ ਜਿਹੜਾ ਹੈ 2 ਸਾਲ ਪਹਿਲਾਂ ਅਰੈਸਟ ਹੋਇਆ ਸੀ, ਲੇਕਿਨ ਜਿਸ ਤਰੀਕੇ ਨਾਲ ਇਹ ਉਸ ਤੋਂ ਬਾਅਦ ਜੇਲ੍ਹ 'ਚ ਬੈਠਾ ਜਿੱਤਿਆ, ਇਹਦਾ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਹਮਦਰਦੀ ਪਈ ਹੈ। ਅਤੇ ਉਹ ਹੈ ਜੇ ਉਹ ਹਮਦਰਦੀ ਬਰਕਰਾਰ ਹੈ, ਹਾਲ ਤੱਕ ਜੇਲ੍ਹ 'ਚੋਂ ਤਾਂ ਬਾਹਰ ਨਹੀਂ, ਕੋਈ ਪਰਫੋਰਮੈਂਸ ਤਾਂ ਦੇਖੀ ਨਹੀਂ, ਇਹ ਵੀ ਤਾਂ ਗੱਲ ਹੈ ਨਾ। ਜਾਂ ਨਾ ਹੱਕ ਜਾਂ ਵਿਰੋਧ ਕੋਈ ਗੱਲ ਨਹੀਂ ਹੋਈ। ਕਈ ਵਾਰੀ ਬੰਦਾ ਆਉਂਦਾ, ਕੰਮ ਨਹੀਂ ਹੁੰਦੇ, ਤਾਂ ਕਰਕੇ ਲੋਕਾਂ ਦੇ ਵੀ ਇਹਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਜਾਂ ਧੜੇਬੰਦੀ ਕਰ ਰਿਹਾ, ਇਸ ਤਰ੍ਹਾਂ ਦੀ ਤਾਂ ਹਾਲੇ ਕੋਈ ਗੱਲ ਨਹੀਂ ਹੈ। ਜੇ ਉਹ ਇਮੋਸ਼ਨਲ ਜਿਹੜੀ ਸਪੋਰਟ ਪਹਿਲਾਂ ਮਿਲੀ ਸੀ, ਜੇ ਉਹ ਬਰਕਰਾਰ ਰਹਿੰਦੀ ਹੈ, ਤਾਂ ਨਿਸ਼ਚਿਤ ਤੌਰ 'ਤੇ ਇਹਦਾ ਫਾਇਦਾ ਜਿਹੜਾ ਹੈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਬਣੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨੂੰ ਹੋਏਗਾ। ਉਹ ਤੋਂ ਫਿਰ ਇੱਕ ਇਸ਼ਾਰਾ ਵੀ ਮਿਲੇਗਾ ਆਉਣ ਵਾਲੇ ਟਾਈਮ 'ਚ ਕੀ ਹੋਣਾ। ਤੇ ਦੂਜੀ ਗੱਲ, ਜੇ ਪੰਜ ਮੈਂਬਰੀ ਕਮੇਟੀ ਨਾਲ ਸਹੀ ਤਰੀਕੇ ਨਾਲ ਉਦੋਂ ਤੱਕ ਤਾਂ ਜਦੋਂ ਨੂੰ ਇੱਥੇ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਹੋਣੀ ਹੈ, ਉਦੋਂ ਤੱਕ ਤਾਂ ਪੰਜ ਮੈਂਬਰੀ ਕਮੇਟੀ ਆਪਦੀ ਸਾਰੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਵੋਟਾਂ ਦੀ ਭਰਤੀ ਕਰਕੇ ਪੂਰੀ ਕਰਕੇ ਤੇ ਆਪਦੀ ਇਲੈਕਸ਼ਨ ਪ੍ਰਕਿਰਿਆ ਵੀ ਪੂਰੀ ਕਰ ਲੈਣਗੇ, ਆਪਣਾ ਇੱਕ ਪ੍ਰਧਾਨ ਤੇ ਬਾਕੀ ਅਹੁਦੇਦਾਰ ਜਿਹੜੇ ਚੁਣ ਲੈਣਗੇ, ਜਿਹਦੇ ਬਾਰੇ ਲੋਕਾਂ 'ਚ ਇਹ ਹੋਏਗਾ ਕਿ ਇਹ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਥਪੜਾ ਲੈ ਕੇ ਅਕਾਲੀ ਦਲ ਬਣਾਇਆ। ਜੋ ਵੀ ਜਿਸ ਕਿਸਮ ਦਾ ਵੀ ਅਕਾਲੀ ਦਲ ਹੋਏਗਾ, ਸ਼੍ਰੋਮਣੀ ਅਕਾਲੀ ਦਲ ਹੋਏਗਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਵੱਖਰਾ ਹੋਏਗਾ, ਇਹ ਤਾਂ ਕਿਹੜਾ ਕਿਹਨੂੰ ਕੀ ਚੋਣ ਨਿਸ਼ਾਨ ਮਿਲਦਾ, ਸਾਰੀ ਕਾਨੂੰਨੀ ਪ੍ਰਕਿਰਿਆ ਇਲੈਕਸ਼ਨ ਕਮਿਸ਼ਨ ਰਾਹੀਂ ਨਿਕਲ ਕੇ ਆਸ ਕਰਦੇ ਉਦੋਂ ਤੱਕ ਜਦੋਂ ਇਹ ਇਲੈਕਸ਼ਨ ਹੋਣੀ ਹੈ ਕਲੀਅਰ ਹੋ ਜਾਏਗੀ। ਤੇ ਜੇ ਉਹਦੇ ਨਾਲ ਸਮਝੌਤਾ ਹੋ ਜਾਂਦਾ ਤੇ ਫਿਰ ਇਹ ਨਿਸ਼ਚਿਤ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਲਈ ਵੱਡਾ ਝਟਕਾ ਹੋਏਗਾ। ਹਾਂ, ਜੇ ਕਿਤੇ ਉਹ ਵੀ ਲੜਦੇ ਨੇ ਤੇ ਨਹੀਂ ਹੁੰਦੀ, ਫਿਰ ਬਾਦਲ ਦਾ ਦਾਅ ਵੀ ਲੱਗ ਸਕਦਾ, ਪਰ ਜਿਹਦੇ ਚਾਂਸਸ ਘੱਟ ਨੇ। ਇੰਨੇ ਕੁ ਤਾਂ ਹੁਣ ਇਹ ਜਿਹੜੇ ਲੋਕ ਸਾਰਾ ਕੁਝ ਕਰਕੇ ਬਾਦਲ ਵਿਰੋਧੀ ਧੜਾ ਇਹ ਗੱਲ ਸਮਝ ਰਿਹਾ ਕਿ ਜੇ ਅਸੀਂ ਕੁਝ ਕਰਨਾ ਤਾਂ ਸਾਨੂੰ ਇਕੱਠੇ ਹੋਣਾ ਪਏਗਾ। ਪਰ ਇਹ ਗੱਲ ਬਿਲਕੁਲ ਨਿਸ਼ਚਿਤ ਹੈ ਕਿ ਇਹ ਤਰਨ ਤਾਰਨ ਦੀ ਇਲੈਕਸ਼ਨ ਸੱਚਮੁੱਚ ਹੀ ਹਵਾ ਜਿਹੜੀ ਹੈ ਸਿਆਸੀ ਹਵਾ, ਉਹਦਾ ਰੁਖ ਵੀ ਦੱਸੇਗੀ ਕਿੱਧਰ ਨੂੰ ਜਾਏਗਾ 27। ਤੇ ਮੈਂ ਇਹ ਵੀ ਕਹਿ ਸਕਦਾ ਇੱਕ ਕਿਸਮ ਦਾ ਸੈਮੀਫਾਈਨਲ ਹੀ ਮੰਨ ਲਓ ਹਾਲ ਦੀ ਘੜੀ ਤਾਂ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ 27 ਦੀ ਇਲੈਕਸ਼ਨ ਹੋਣੀ ਹੈ। ਬਾਕੀ ਕੋਈ ਪਤਾ ਨਹੀਂ ਹੁੰਦਾ, ਕਿਹਨੂੰ ਪਤਾ ਸੀ ਵੀ ਲੁਧਿਆਣਾ ਵੈਸਟ ਤੋਂ ਬਾਅਦ ਇੱਕ ਹੋਰ ਜਿਮਨੀ ਚੋਣ ਆ ਜਾਣੀ ਹੈ, ਇਹਦਾ ਕੋਈ ਪਤਾ ਨਹੀਂ ਲੱਗਦਾ, ਜ਼ਿੰਦਗੀ ਅਗਲੇ ਦਮ ਦਾ ਨਹੀਂ ਪਤਾ। ਪਰ ਹਾਲ ਦੀ ਘੜੀ ਆਪਾਂ ਇਸ ਐਂਗਲ ਤੋਂ ਇਸ ਤਰ੍ਹਾਂ ਦਾ ਐਨਾਲਿਸਿਸ ਕਰ ਸਕਦੇ ਹਾਂ। ਤੁਹਾਡੀ ਕੀ ਰਾਏ ਹੈ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।